ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ, ਚੱਲਦੀਆਂ ਮਸ਼ੀਨਾਂ। ਕਾਕਾ ਭਾਈ ਸੱਦਿਆ ਆ ਅੱਜ ਇੱਕ ਵਾਰ ਫੇਰ ਤੋਂ, ਆਪਣੀ ਵੀਡੀਓ ਦੇ ਵਿੱਚ ਨਜ਼ਰ ਆਊਗਾ।
16 ਟਰਾਲੀਆਂ ਭਰ ਕੇ ਆ ਟੈਂਕੀ ਤੇਲ ਪਾਉਣ ਲੱਗੇ ਆ, 16 ਟਰਾਲੀਆਂ ਭਰ ਕੇ, 60 10 ਟਰਾਲੀਆਂ ਭਰਦਾ।
ਉਹ ਬਸ ਕਰਿਆ ਕਰ।
ਇਹ ਸਟੋਰੀ ਪਾ ਬਈ।
60 ਆਪਣਾ ਉਹ ਚੱਲ ਰਿਹਾ ਆ ਤੇ 6055 ਆਹ ਚੱਲ ਰਿਹਾ ਆ। ਅੱਜ ਮਸ਼ੀਨਾਂ ਅੱਜ ਬਦਲੀਆਂ ਆ। 6055 ਮਗਰ ਆਪਾਂ ਆਪਣੇ ਵਾਲੀ ਪਾਈ ਆ, ਉਹਦੇ ਮਗਰ KS ਚੱਲਦੀ ਆ।
ਥੋੜਾ ਜ਼ਿਆਦਾ ਬਰੀਕ ਕਰਦੇ ਆ।
ਇਹਦਾ ਭੈਣ ਚੋਦ ਆਟਾ ਹੀ ਬਣਾਈ ਜਾਂਦੀ ਹੈ।
ਆਟਾ ਸੀ ਢਿੱਲਾ ਇਹਨੇ ਥੋੜਾ।
ਕਿੱਦਾਂ ਫੇਰ ਪਰਫਾਰਮੈਂਸ?
16 ਟਰਾਲੀਆਂ ਭਰਦਾ 6055 ਟੈਂਕੀ ਨਾਲ। 60 ਭਰਦਾ 10 ਟਰਾਲੀਆਂ। ਸ਼ਰਤ ਲਾ ਕੇ ਆ ਜਾਓ ਜਦੋਂ ਜਿੰਨੇ ਦੀ ਮਰਜ਼ੀ।
ਜਿਹਨੇ ਜਿਹਨੇ ਲਾਉਣੀ ਸ਼ਰਤ ਲਾ ਕੇ ਆ ਜਾਓ ਕਾਕੇ ਭਾਜੀ ਨਾਲ। ਮਸ਼ੀਨ ਪਰ ਇਹਦੇ ਵਾਲੀ ਹੋਵੇ KS।
KS ਮਗਰ ਹੋਵੇ ਬਸ। ਦੜੂਕਾ ਪਾ ਦਿਆਂਗੇ, ਦੇਖ ਲੈ ਮੈਂ ਤੇਲ ਪਾ ਲਿਆ, ਉਹ ਤੋਂ ਪਹਿਲਾਂ ਭਰ ਕੇ ਖੜੀ ਕਰ ਲਈ।
ਭਰੀ ਤਾਂ ਹੈ ਨਹੀਂ, ਟਰਾਲੀ ਤਾਂ ਹੋਣੀ ਪਈ ਆ ਹਜੇ। ਉਹਨੇ ਪਹਿਲਾਂ ਬਸ ਉਹਦੇ ਅੱਧੀ ਤੋਂ ਜ਼ਿਆਦਾ ਹੋ ਗਈ।
ਲੈ ਫੇਰ ਵੀ ਅੱਧੀ ਤੋਂ ਜ਼ਿਆਦਾ ਹੋ ਗਈ।
ਨਹੀਂ ਹੋਣੀ। ਭਾਈ ਕਹਿੰਦਾ ਅੱਜ ਮੈਂ ਤੁਹਾਡੇ ਵਾਲੀ ਚਲਾ ਕੇ ਦੇਖਣੀ ਆ। ਮੈਂ ਕਿਹਾ ਤੂੰ ਇਹ ਪਾ ਲਾ ਚੱਲ। ਬਾਕੀ ਆਪਣੀ ਮਸ਼ੀਨ ਦੀ ਸਫਾਈ ਉਹਦੇ ਨਾਲੋਂ ਜ਼ਿਆਦਾ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਉੱਥੇ। ਉੱਥੇ ਚੱਲਦੇ ਆ ਹੁਣ ਆਪਾਂ, ਉਹ ਸਫਾਈ ਦਿਖਾਉਂਦੇ ਆ। ਉੱਦਾਂ ਰਾਜੂ ਆਪਣੇ ਵਾਲੀ ਮਸ਼ੀਨ ਦੀ ਸਫਾਈ ਜ਼ਿਆਦਾ ਇਹਦੇ ਨਾਲੋਂ। ਆਹ ਦੇਖੋ, ਇਹ ਵਿੱਚ ਜਿੱਦਾਂ ਜੂੰਡੇ ਜਿਹੇ ਤੇ ਰਹਿੰਦੇ ਵੀ ਆ, ਉਹ ਸਫਾਈ ਜ਼ਿਆਦਾ ਦਿੰਦੀ ਆ ਆਪਣੇ ਵਾਲੀ। ਬਾਕੀ ਇਹ ਭਰੀ ਜਾਂਦਾ ਆ 25 ਤੋਂ 26 ਮਿੰਟ, 27 ਮਿੰਟ ਇੱਦਾਂ ਲਈ ਜਾਂਦਾ ਇਹ ਟਰਾਲੀ ਭਰੀ ਜਾਂਦਾ ਆ। ਤੇ 1500, 1600, ਇੰਨੇ ਸੌ ਚੱਕਰਾਂ ਤੇ ਚੱਲ ਰਿਹਾ ਬਸ। 6055 ਚੱਲ ਰਿਹਾ ਆ 1400 ਚੱਕਰ ਤੇ। ਅੱਜ ਵਧੀਆ ਚੱਲ ਰਹੀ ਹੈ ਮਸ਼ੀਨ। ਅੱਜ ਬਦਲ ਕੇ ਦੇਖੀਆਂ ਸੀਗੀਆਂ ਤੇ 60 ਵਧੀਆ ਚੱਲ ਰਿਹਾ ਅੱਜ KS ਤੇ ਵੀ। ਗਾਂਹ ਨੂੰ ਦੇਖਾਂਗੇ, KSA ਲੈ ਕੇ ਆਵਾਂਗੇ ਆਪਾਂ ਵੀ। 8.5 ਫੁੱਟ ਕਟਰ ਲਿਆਵਾਂਗੇ ਨਵਾਂ। ਆਪਣੇ ਵਾਲੀ ਮਸ਼ੀਨ ਥੋੜ੍ਹੀ ਜਿਹੀ ਹੁਣ ਕਰ ਰਹੀ ਆ ਖਰਾਬ, ਤੇ ਉਹ ਲਿਆਵਾਂਗੇ ਹੁਣ। ਲਓ, ਐਨ ਚੱਲ ਰਿਹਾ ਵਧੀਆ।
ਵਧੀਆ ਤੁਰਿਆ ਜਾਂਦਾ। ਬਾਕੀ ਰਾਜੂ ਤਾਂ ਅੱਜ ਤੇਲ ਢੋਣ ਤੇ ਹੀ ਆ ਸਵੇਰ ਦਾ। ਦੂਜੀ ਵਾਰ ਤੇਲ ਢੋ ਲਿਆ ਕਿ ਨਹੀਂ? ਆ ਕੈਨੀ ਜੀ ਹੱਥ ਆਈ ਓ ਅੱਜ ਸਾਡੇ ਦੋਹਾਂ ਦੇ। ਕਦੀ ਉੱਤੇ ਪਾ ਦਿੰਦੇ, ਕਦੀ ਇੱਥੇ ਪਾ ਦਿੰਦੇ। ਇੱਥੇ ਪਾਤਾ, ਉੱਤੇ ਵੀ ਪਾ ਕੇ ਆਏ ਹੁਣ। ਤੇਲ ਦੇ ਤਾਂ ਫਾਕੇ ਚੱਕਦੇ ਆ ਫਾਕੇ। ਪੈਪ ਭਰੀ ਹੋਈ ਆਉਂਦੀ ਡੀਜ਼ਲ ਵਾਲੀ। ਐ ਚੱਲਦਾ, ਐ ਲੱਗਾ ਸੁੱਖਾ ਚਲਾਉਣ। ਭਾਜੀ, ਬੁਖਾਰ ਚੜ੍ਹ ਗਿਆ ਸੀ?
ਬੁਖਾਰ ਤਾਂ ਚੜ੍ਹਾਤਾ ਤੁਸੀਂ।
ਆਹ ਇੱਕ ਨਾਲ ਲੈ ਕੇ ਆਇਆ ਭਾਜੀ।
ਇਹ ਡਰਾਈਵਰ ਲਿਆਂਦਾ ਹੈ ਜੀ ਇਹ ਯੂਪੀ ਚੋਂ।
बिहार के यूपी के ना।
ਬਿਹਾਰ ਤੋਂ ਲਿਆਂਦਾ, ਭੈਣ ਲਾਲੂ ਪ੍ਰਸਾਦ ਦਾ ਡਰਾਈਵਰ ਆ ਇਹ।
ਹਾਂ।
ਜਿਹੜਾ ਮੁੱਖ ਮੰਤਰੀ ਉਹਦੇ ਨਾਲ ਸੀਗਾ ਇਹ।
ਬਸ ਅੱਜ ਹੋ ਜਾਣਾ ਵਿਹਲੇ।
ਮਸ਼ੀਨ ਲੈ ਗਈ ਹੁਣ ਗਾਂਹ ਨੂੰ ਦੂਜੀ।
KS ਲਿਆਵਾਂਗੇ।
KS ਨਹੀਂ ਲੈ ਕੇ।
KS ਹੀ ਲਿਆਵਾਂ, ਵਧੀਆ ਚੱਲਦੀ ਆ।
ਦੂਜੀ ਲੈ ਕੇ ਆਈ ਆਹ।
ਜਾਂ ਫਿਰ ਨਿਊ ਵਿਸ਼ਵਕਰਮਾ ਦਿੜ੍ਹਬਾ, ਦੋਨੇ ਟੌਪ ਤੇ ਆ।
ਲੈ ਲਾ ਹੋਰ।
यार, कितना चाहिए?
ਬਸ ਘੇਰਾ ਆਹ ਰਹਿ ਗਿਆ ਹੁਣ ਆ ਜਿਹੜਾ, ਇਹ ਕੱਲ੍ਹ ਨੂੰ ਚੱਕਾਂਗੇ। ਤੇ ਆਹ ਚੱਕ ਦਿੱਤਾ ਸਾਰਾ ਘੇਰਾ। ਹੁਣ ਮਸ਼ੀਨ ਆਪਾਂ ਖੂਹ ਨੂੰ ਲਿਜਾ ਕੇ ਤੇ ਝਾੜ ਝੂੜ ਕੇ ਤਾਂ ਸਾਰਾ ਕੰਮ ਕਰਾਂਗੇ ਇਹਦਾ। ਬਸ ਆਹੀ ਰਹਿ ਗਿਆ, ਫੇਰ ਸਮਾਪਤ ਆਪਣਾ ਤੂੜੀ ਦਾ ਵੀ ਕੰਮ। ਵਧੀਆ ਲੱਗ ਗਿਆ ਸੀਜ਼ਨ ਬਹੁਤ, ਵਾਹਿਗੁਰੂ ਜੀ ਦੀ ਕਿਰਪਾ ਨਾਲ। ਕਾਕੇ ਭਾਜੀ ਦੀ ਆਪਾਂ ਕਰਤੀ ਛੁੱਟੀ ਹੁਣ।
ਸਾਡੀ ਹੋ ਗਈ ਛੁੱਟੀ, ਸਾਡਾ ਸੀਜ਼ਨ ਖਤਮ।
ਹੋਰ ਸੁੱਖੇ, ਆਪਣਾ ਵੀ ਖਤਮ ਹੋ ਜਾਣਾ ਬਸ ਕੱਲ੍ਹ ਨੂੰ।
ਬਸ ਕੱਲ੍ਹ ਨੂੰ 2 ਘੰਟੇ ਰਹਿ ਗਏ।
ਹੋਰ ਮਸ਼ੀਨ ਰੱਖ ਲਈ ਭਾਜੀ ਵਾਲੀ ਆਪਾਂ।
ਰੱਖ ਲਾ, ਇਹਨੂੰ ਨਵ੍ਹਾ ਕੇ ਭੇਜੋ ਦੁੱਧ ਨਾਲ।
ਹੈਂ?
ਦੁੱਧ ਨਾਲ ਨਵ੍ਹਾ ਕੇ ਭੇਜਿਓ, ਦੁੱਧ ਨਾਲ।
ਠੀਕ ਆ, ਠੀਕ ਆ।
ਆ ਜਾ ਦੇਖੀਏ ਟਰਾਲੀਆਂ ਮਾੜਾ ਪਵਾ।
ਟਰਾਲੀਆਂ ਭਾਜੀ ਨੂੰ ਦੇ ਦੇਣੀਆਂ, ਜਿਹੜੀਆਂ ਉਹਨਾਂ ਦੀਆਂ ਹੈਗੀਆਂ ਹੀ ਆ, ਉਹ ਲੈ ਜੂਗੇ ਉਹ। ਹੁੱਕ ਆਪਾਂ ਆਪਣੇ ਵਾਲੀ ਪਵਾਤੀ 60 ਦੀ। ਬਾਕੀ ਕੱਲ੍ਹ ਨੂੰ ਜਿਹੜੀ ਥੋੜ੍ਹੀ ਜਿਹੀ ਰਹਿੰਦੀ ਉਹ ਬਣਾਵਾਂਗੇ। ਇਹਨਾਂ ਦੇ ਟਰਾਲੀਆਂ ਦਾ ਇੱਕ ਜੱਬ ਆ, ਜੈਕ ਵਾਲੀਆਂ ਨਹੀਂ ਹੈਗੀਆਂ। ਬਾਕੀ ਧਾਕ ਲੱਗ ਗਈ ਆ, ਕੱਲ੍ਹ ਨੂੰ ਥੋੜ੍ਹੀ ਜਿਹੀ ਹੋਰ ਲਾ ਦੇਣੀ ਆ। ਸ਼ੈੱਡ ਵੀ ਭਰਤੀ ਆ।
ਇੱਕ ਆਹ ਚੌਲ ਆ। ਹੱਸੀ ਜਾਂਦਾ ਸਵੇਰ ਦਾ, ਹੱਸੀ ਜਾਂਦਾ ਬਸ। ਕਿੱਦਾਂ ਫਿਰ?
ठीक है।
ਠੀਕ ਹੈ। ਗੁੱਲਾ ਕਿੱਥੇ ਆ ਟਰੈਕਟਰ ਦਾ ਗੁੱਲਾ? ਹੈਂ? ਗੁੱਲਾ ਕਿੱਥੇ ਆ ਟਰੈਕਟਰ ਦਾ? ਉਹ ਜਿਹੜਾ ਇੱਕ ਹੋਰ ਗੁੱਲਾ ਸੀ, ਉਹ ਕਿੱਥੇ ਆ?
इसमें नहीं है।
ਫੇਰ ਕਿੱਥੇ ਗਵਾਤਾ, ਸੱਟਤਾ ਕਿਤੇ?
हाँ, गोच दिया।
ਸੱਟਤਾ ਇਹਨੇ ਕਿਤੇ ਯਾਰ। ਕਿੱਥੇ ਸੱਟਿਆ ਗੁੱਲਾ?
कबाड़ी को दे दिया।
ਕਿੱਥੇ ਚਲੇ ਗਿਆ?
कबाड़ी को, कबाड़ी को।
ਲਾਵਾਂ ਤਾਰੇ ਨੂੰ ਫੋਨ?
हाँ, कर लो।
ਪਹਿਲਾਂ ਕਰ ਲਾ ਫੋਨ ਤਾਰੇ ਨੂੰ। ਦੱਸ ਭਾਜੀ ਮਾੜਾ ਜਿਹਾ ਇਹਨੂੰ।
ਓਏ ਓ ਬਿਹਾਰੀ।
ਉਹ ਗੁੱਲਾ ਉਧਰੋਂ ਅੰਦਰੋਂ ਲਿਆਉਣਾ ਪੈਣਾ, 1 ਮਿੰਟ ਲਿਆਉਣਾ।
रहेंगे अभी।
ਝੋਨਾ ਲਾਉਣਾ?
ਆਹੋ।
ਹੈਂ? ਚੱਲ ਦੇ ਦੇ ਗੇੜਾ ਛੇਤੀ।
तू आज पूरा दाढ़ी वीडियो बना था। तेरा कोई काम है नहीं।
ਇਹ ਲੱਖ ਰੁਪਈਆ ਕਮਾਉਂਦਾ ਆ। ਤੂੰ ਵੀ ਇੱਦਾਂ ਬਣਾਇਆ ਕਰ ਨਾ ਚੌਲ ਖਾ ਕੇ।
हो गया।
ਨਹੀਂ, ਚੱਲ ਬਣਾ।
कितना पड़ेगा उसमें?
उसमें पड़ेगा, साले बोतल भरनी है।
फ्री का पड़ लिया तो लगता है टंकी भर लो।
हाँ।
ਫ੍ਰੀ ਦਾ ਥੋੜੀ ਆ।
ਇਹ ਸਾਲਾ ਗੇਅਰ ਪਾਉਣ ਜੋਗਾ ਹੀ ਨਹੀਂ, ਕਦੀ ਐਂ ਕਰਕੇ ਭਜਾ ਲਿਆ, ਕਦੀ ਐਂ ਕਰਕੇ ਭਜਾ ਲਿਆ। ਸਾਲਾ ਖਾਲੀ ਟਰੈਕਟਰ ਲੈ ਕੇ ਗਿਆ, ਸਿੱਧਾ ਕਰਕੇ ਲਾ ਲਾ, ਸਾਲੇ ਨੇ ਬੈਕ ਕਰਕੇ ਵੱਟ ਮੋੜੇ ਲਾਤਾ। ਚੱਲ ਚੱਲ।
ਰੁਕਣਾ ਨਹੀਂ।
ਨੰਬਰ ਦਿੱਤਾ ਹੁੰਦਾ ਨਾ ਤੇਰਾ।
ਉਹ ਕਹਿੰਦਾ ਕੀ?
ਨੰਬਰ ਮੈਂ ਕਿਹਾ ਦਿੱਤਾ ਹੁੰਦਾ, ਹੌਲੀ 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 ਹੌਲੀ।
ਹੌਲੀ ਹੌਲੀ ਹੌਲੀ। ਇਹ ਤਾਂ ਕਹਿੰਦਾ ਸੀ ਨੰਬਰ ਨਹੀਂ ਦੇਣਾ।
ਨੰਬਰ ਦਾ ਪਤਾ ਹੀ ਨਹੀਂ ਸੀ ਤੁਹਾਨੂੰ ਪਤਾ।
ਇਹਨੂੰ ਪਤਾ ਕਿ ਰੇਲ ਬਣ ਜਾਣੀ ਮੇਰੀ। ਉਦਣ ਪਰਸੋਂ ਰੇਲ ਬਣ ਗਈ ਐਨ, ਮੁੜ ਕੇ ਐਨ ਫੁੱਲ ਰੇਸ ਤੇ ਆਉਂਦਾ ਸੀਗਾ। ਆਹ ਬੰਦਾ ਕਹਿੰਦਾ ਮਸ਼ੀਨ ਸਿੱਖਣੀ, ਸਿੱਖੂਗਾ?
ਇਹ ਮੇਰਾ ਚੇਲਾ ਬਣਨਾ ਹੈ। ਗੱਭਰੂ ਆ ਗੱਭਰੂ। ਕਚਰਾ ਕੁਚਰਾ ਕੱਢਿਆ ਜਾਓ, ਉਦਾਂ ਨਹੀਂ ਹਾਂ।
ਉਹ ਸਿੱਖਣੀ ਆ ਮਸ਼ੀਨ ਕਾਹਨੂੰ?
ਆਹੋ, सीखनी है।
ਹੈਂ?
ਨਹੀਂ ਆ ਹੁਣ।
ਉਹ ਫਿਰ ਵੱਡਾ ਕਟਰ ਲਿਆਉਣਾ ਪੈਣਾ ਇਹਲੇ।
ਇਹ ਲਾਲੂ ਪ੍ਰਸਾਦ ਕਿਹੜਾ ਮੰਤਰੀ ਤੁਹਾਡੇ ਵੱਲ ਓਏ?
हाँ, लालू प्रसाद।
ਲਾਲੂ ਪ੍ਰਸਾਦ।
ਲਾਲੂ ਪ੍ਰਸਾਦ ਵਧੀਆ ਬੰਦਾ ਉਹ।
ਵਧੀਆ ਬੰਦਾ।
ਮੋਦੀ ਕਿੱਦਾਂ, ਵਧੀਆ?
हाँ, मोदी तो घटिया है।
ਹੈਂ?
मोदी तो घटिया है।
ਘਟੀਆ ਹੈ। ਵਾਹ, ਟਰਾਲੀਆਂ ਪਵਾਤੀਆਂ ਆ। ਰੋਟੀ ਬਣੀ ਆ ਸਾਡੀ, ਰੋਟੀ ਖਾ ਕੇ ਜਾਇਓ, ਠੀਕ ਹੈ? ਓ ਅਗਲਾ ਵੀਡੀਓ ਤੇ ਸੰਗੀ ਜਾਂਦਾ ਆ।
ਕਿਹੜੇ ਚੌਲ?
ਨਾ, ਉਹ ਭੱਜ ਵੀ ਗਿਆ।
ਉਹ ਭੱਜ ਗਿਆ। ਉਹ ਰੋਟੀ ਖਾ ਕੇ ਜਾਈਂ। ਉਹਨੂੰ ਕਹੀਂ ਭਾਜੀ ਤੂੰ ਕਿ ਪੱਕੀ ਆ ਰੋਟੀ, ਖਾ ਕੇ ਜਾਈਂ।
ਉਹ ਪੱਕੀ ਓ ਆ, ਰੋਟੀ ਖਾ ਕੇ ਚੱਲਦੇ ਆ, ਆ ਜਾ ਓਏ।
ਲਓ ਜੀ, ਅੱਜ ਆਪਾਂ ਹੋ ਜਾਣਾ ਵਿਹਲੇ। ਬਸ ਆਹੀ ਰਹਿ ਗਿਆ ਘੇਰਾ ਇੱਕ। ਇੱਧਰ ਆ ਕੱਲ੍ਹ ਚੱਕ ਦਿੱਤੇ ਸੀਗੇ ਸਾਰੇ, ਆ ਰਹਿੰਦਾ ਬਸ। ਇਹ ਰਹਿ ਕੇ ਫਿਰ ਵਿਹਲੇ, ਸਾਫ ਸਫਾਈਆਂ ਕਰਕੇ ਟਰੈਕਟਰ ਧਵਾ ਧਵੂ ਕੇ ਐਨ ਚਮਕਾਈਏ ਮਾੜਾ ਜਿਹਾ ਇਹਨੂੰ ਵੀ। ਆਹ ਦੇ ਕੀ ਕਰ ਰਿਹਾ, ਆਹ ਦੇ। ਫੂਕਣਾ ਨਾ ਭੰਨ ਦਈਂ। ਲਓ ਜੀ, ਹੋ ਗਿਆ ਵਿਹਲੇ, ਹੋ ਗਿਆ ਕੰਮ ਕੰਪਲੀਟ ਪੂਰਾ। ਕਾਤੀਆਂ ਖੜੀਆਂ ਦੋਨੇ। ਕਿੱਦਾਂ ਫਿਰ? ਹੋ ਗਿਆ ਵਿਹਲੇ? ਖੁਸ਼ ਹੋ ਗਿਆ ਤੇ ਕਹਿੰਦਾ।
ਹੋ ਗਿਆ ਵਿਹਲੇ।
ਰਾਜੂ ਕਿੱਦਾਂ?
ਸਮਾਪਤੀ ਸੀਜ਼ਨ ਦੀ।
ਸਮਾਪਤੀ ਹੋ ਗਈ ਹੋਈ ਹੈ। ਕਹਿੰਦਾ ਇੱਧਰ ਸੁੱਖਾ ਦੱਸੂਗਾ ਇਹਦੇ ਬਾਰੇ ਸਾਰਾ ਕੁਝ। ਕਹਿੰਦਾ ਇੱਧਰ ਐਂ ਹੱਥ ਮਾਰਤਾ।
ਹਾਂਜੀ, ਕੀ ਕਹਿਣਾ ਚਾਹੋਗੇ ਸੀਜ਼ਨ ਬਾਰੇ ਤੁਸੀਂ?
ਆਹ ਦੇ, ਆ ਆਪੇ ਹੀ ਕਹਿ ਗਿਆ। ਆ ਹੈਗਾ ਹੈਲਪਰ, ਆ ਹੈਗਾ ਫੋਰਮੈਨ, ਆ ਹੈਗਾ ਕਹਿੰਦਾ, ਨਹੀਂ, ਆ ਹੈਗਾ ਡਰਾਈਵਰ, ਆ ਹੈਗਾ ਕਹਿੰਦਾ ਫੋਰਮੈਨ। ਮੈਂ ਆਪ ਕਿਹਾ, ਕਹਿੰਦਾ ਮੈਂ ਹੈਗਾ ਫੋਰਮੈਨ।
ਮੈਂ ਤਾਂ ਕਹਿੰਦਾ ਹੀ ਆ ਮੈਂ ਫੋਰਮੈਨ ਹੈਗਾ, ਮੈਂ ਕਿਹੜਾ ਨਹੀਂ ਕਹਿੰਦਾ ਨਹੀਂ ਹੈਗਾ ਜੀ, ਮੈਂ ਹੈਗਾ। ਟੱਕਰ ਤਾਂ ਆ ਜਾਓ ਮੇਰੇ ਨਾਲ ਤੇ ਦੇਖੀਏ।
ਇੱਥੇ।
ਚੱਲ ਬਈ।
ਸਹੀ ਗੱਲ ਵਾ।
ਚੱਲ ਬਈ ਸੁਨੀਲ, ਹੋ ਜਾ ਸਿੱਧਾ। ਚਲੋ ਚਲੋ, ਇੱਕ ਤੂੰ ਖੋਲ ਲਾ ਸੁਨੀਲ, ਇੱਕ ਰਾਜੂ ਨੂੰ ਲਾ ਦਿੰਦੇ ਖੋਲਣ।
ਕਾਚਰੇ ਚ ਲਾ ਦਈਏ।
ਉਹ ਕਾਚਰਾ ਬਣਾ ਲਈਏ ਹੁਣ, ਅਚਾਰ ਪਾ ਲੈਂਦੇ। ਹੁਣ ਧੋ ਧੂ ਕੇ ਅੰਦਰ ਲਾਉਨੇ ਆ ਸਮਾਨ, ਬਾਕੀ ਟਰੈਕਟਰ ਵੀ ਧੋਵਾਂਗੇ ਆਪਾਂ। ਇਹ ਤੋਂ ਹੁਣ ਕੰਮ ਘੱਟੇ ਹੀ ਲੈਣਾ ਆਪਾਂ, ਉਹ ਤੋਂ ਹੀ ਲੈਣਾ ਹੁਣ 75 ਤੋਂ ਜ਼ਿਆਦਾ ਕੰਮ। ਉਹਨਾਂ ਹੀ ਖੱਤੇ ਖੁੱਤੇ ਵਾਹਾਂਗੇ ਜ਼ਿਆਦਾ, ਇਹਨਾਂ ਵੀ ਵਾਹਾਂਗੇ ਉਦਾਂ। ਤੇ ਓਕੇ ਆ ਬਾਕੀ। ਆਹ ਮਸ਼ੀਨ ਆਪਾਂ ਵੇਚ ਦੇਣੀ ਆ ਤੇ ਨਵੀਂ ਲਿਆਵਾਂਗੇ ਇਹਦੇ ਨਾਲ ਦੀ, KSI ਜਾਂ ਨਿਊ ਵਿਸ਼ਵਕਰਮਾ, ਦੋਵਾਂ ਚੋਂ ਇੱਕ ਲਿਆਵਾਂਗੇ। ਇਹ ਵੇਚ ਦੇਣੀ ਆ ਆਪਾਂ।
15 ਮਾਡਲ ਆ ਇਹ। ਜਿੱਥੋਂ ਲਿਆਂਦੀ ਸੀ ਉਹਨਾਂ ਨੇ ਤਾਂ ਇੰਨੀ ਚਲਾਈ ਨਹੀਂ ਸੀ, ਪਰ ਆਪਾਂ ਚੌਹਾਂ ਸੀਜ਼ਨਾਂ 'ਚ ਇਹ ਤੋਂ ਕੰਮ ਲੈ ਲਿਆ ਜ਼ਿਆਦਾ। ਤੇ ਬਾਕੀ ਹੁਣ ਆਪਾਂ ਵੇਚ ਦੇਣੀ ਆ ਇਹ, ਨਵੀਂ ਲਿਆਵਾਂਗੇ। ਪ੍ਰੋਬਲਮ ਇਹਦੇ ਵਿੱਚ ਕੋਈ ਨਹੀਂ ਹੈਗੀ, ਐਨ ਸੈੱਟ ਚੱਲਦੀ ਆ ਮਸ਼ੀਨ। ਬਸ ਕਟਰ ਵੱਡਾ ਲਿਆਉਣਾ ਥੋੜ੍ਹਾ ਜਿਹਾ, 8.5 ਫੁੱਟ ਕਟਰ ਲਿਆਵਾਂਗੇ। KS ਦੇ ਵਿੱਚ ਤਿੰਨ ਪੱਖਿਆਂ ਵਾਲੀ ਲਿਆਵਾਂਗੇ। ਉਹ ਦੋ ਪੱਖਿਆਂ ਵਾਲੀ, ਇਹ ਵੀ ਦੋ ਪੱਖਿਆਂ ਵਾਲੀ ਆ। ਤੇ ਬਾਕੀ ਆਪਾਂ ਕੱਲ੍ਹ ਨੂੰ ਹੁਣ ਟਰਾਲੀਆਂ ਧੋ ਕੇ, ਉਹ ਟਰਾਲੀ ਨਹੀਂ ਧੋਣੀ ਹੈਗੀ, ਉਹਦਾ ਬੈੱਡ ਖੋਲ੍ਹ ਕੇ ਆਪਾਂ ਢੇਰ ਪਾਵਾਂਗੇ ਉਹਦੇ ਨਾਲ, ਆਹ ਟਰਾਲੀ ਦੇ ਨਾਲ। ਇਹਨੂੰ ਧੋ ਕੇ ਤੇ ਅੰਦਰ ਲਾ ਦੇਣਾ ਆਪਾਂ। ਬਾਕੀ ਤੂੜੀ ਹਜੇ ਇੱਦਾਂ ਪਈ ਆ, ਥੋੜ੍ਹੀ ਇਕੱਠੀ ਕਰਕੇ ਨਾਲ, ਤਾਂ ਜਦੋਂ ਰੇਟ ਥੋੜ੍ਹਾ ਜਿਹਾ ਵਧੂਗਾ ਫਿਰ ਵੇਚ ਦੇਵਾਂਗੇ ਆਪਾਂ। ਹਲੇ ਰੇਟ ਨਹੀਂ ਹੈਗਾ। ਬਾਕੀ 65 ਵੀ ਧੋਨੇ ਆ, ਇਹਨੂੰ ਵੀ ਆਪਾਂ ਪਾਵਰ ਸਟੀਅਰਿੰਗ ਕਰਾ ਕੇ ਲਿਆਉਣਾ। ਇਹਦਾ ਪਾਵਰ ਸਟੀਅਰਿੰਗ ਕਰਾਉਣਾ ਇਹਨੂੰ। ਦੇਖਦੇ ਆ ਕਦੋਂ ਆਪਾਂ ਨੂੰ ਮਨਜ਼ੂਰੀ ਮਿਲਦੀ ਆ ਕਰਾਉਣ ਦੀ। ਜਦੋਂ ਆਰਡਰ ਆ ਗਿਆ ਉਦੋਂ ਹੀ ਆਪਾਂ ਇਹ ਪਾਵਰ ਸਟੀਅਰਿੰਗ ਕਰਾ ਦੇਣਾ। ਤੇ ਇੱਕ ਇਹਦੇ ਟਾਇਰ ਪਵਾਉਣੇ ਮੂਹਰੇ ਵੱਡੇ। ਰੰਗ ਵੀ ਕਰਾਵਾਂਗੇ, ਉਹ ਹਜੇ ਰੁਕ ਕੇ ਕਰਾਵਾਂਗੇ, ਹਲੇ ਮਨਜ਼ੂਰੀ ਨਹੀਂ ਹੋ ਰਹੀ ਰੰਗ ਦੀ ਇਹਨੂੰ। ਰੰਗ ਕਰਾਉਣ ਦੀ ਸਲਾਹ ਤਾਂ ਹੈਗੀ ਆ ਉੱਦਾਂ ਸਾਡੀ। ਤੇ ਬਾਕੀ ਆ ਇੱਥੋਂ ਆ ਮੂਹਰਲੀ ਸ਼ੋਅ ਵੀ ਬਦਲਾਉਣ ਦੀ ਸਲਾਹ ਆ ਮੇਰੀ, ਜਿੱਦਾਂ ਜਿਹੜੀ ਨਵੇਂ ਮਾਡਲ ਚ ਆਈ ਆ ਉਹ ਲਵਾਵਾਂਗੇ ਆਪਾਂ। ਜਦੋਂ ਰੰਗ ਕਰਾਵਾਂਗੇ ਫਿਰ ਉਦੋਂ ਫਿਰ ਛਤਰੀ ਛਤਰੀ ਵੀ ਲਵਾਵਾਂਗੇ, ਸਾਰਾ ਇਹਨੂੰ ਵਧੀਆ ਬਣਾਵਾਂਗੇ ਐਨ। ਚਲੋ ਠੀਕ ਆ ਜੀ, ਫਿਰ ਅੱਜ ਦਾ ਬਲੌਗ ਆਪਣਾ ਇੱਥੇ ਤੱਕ ਹੀ ਸੀ। ਮਿਲਦੇ ਆ ਫਿਰ ਅਗਲੀ ਕਿਸੇ ਹੋਰ ਵੀਡੀਓ ਦੇ ਵਿੱਚ।